ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਚੰਡੀ ਦੀ ਵਾਰ ਆਪਾਂ ਸੰਥਿਆ ਦੇ ਰੂਪ ਵਿੱਚ ਕਰ ਰਹੇ ਹਾਂ ਤੇ ਚੁਤਾਲੀ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਚਾਲੀ ਪੌੜੀਆਂ ਦੇ ਭਾਗ ਸਾਰੇ YouTube ਦੀ ਪਲੇਲਿਸਟ ਵਿੱਚ ਪਏ ਨੇ। ਪੌੜੀ ਆਹਰ ਮਿਲਿਆ ਆਹਰੀਆਂ, ਹੁਣ ਧਿਆਨ ਰੱਖਣਾ ਸੰਗਤ ਜੀ, ਪੀਲੇ ਰੰਗ ਦੇ ਸ਼ਬਦ ਵੇਖ ਰਹੇ, ਉੱਥੇ ਸਾਰੇ ਵਿਸਰਾਮ ਆਉਣਗੇ। ਆਹਰੀਆਂ, ਆਹਰੀਆਂ ਨਹੀਂ ਕਹਿਣਾ, ਆਹਰੀਆ, ਆਹ ਐੜਾ ਸੰਬੰਧਕ ਲਾ ਕੇ ਆਹਰੀਆਂ। ਸੈਣ ਸੂਰਿਆ ਸਾਜੀ, ਚੱਲੇ ਸੋਹੇ ਦੁਰਗ ਸਾਹ, ਜਣ ਕਾਬੈ ਹਾਜੀ। ਕਾਬੇ ਨਹੀਂ ਪੜ੍ਹਨਾ, ਕਾਬੈ ਦਲਾਵਾਂ ਦੇ ਨਾਲ। ਤੀਰੀ ਤੇਗੀ ਜਮਤੜੀ, ਰਣ ਵੰਡੀ ਭਾਜੀ, ਇੱਕ ਘਾਇਲ ਘੂਮਨ ਸੂਰਮੇ ਜਣ ਮਕਤਬ, ਮਕਤਬ ਇਸ ਤਰ੍ਹਾਂ ਉਚਾਰਨ ਕਰਨਾ, ਮਕਤਬ ਕਾਜੀ। ਇੱਕ ਬੀਰ ਪਰੋਤੇ ਬਰਛੀਏ, ਜੋ ਝੁਕ ਪੌਣ ਨਿਵਾਜੀ, ਇੱਕ ਦੁਰਗਾ ਸੋਹੇ ਖੁਨਸ ਕੈ। ਹੁਣ ਕਈ ਸੰਗਤ ਜੀ ਪਾਠ ਪੜ੍ਹਦੇ ਨੇ ਖੁਨ ਸਕੈ, ਪਰ ਜਿਹੜਾ ਸੰਪਰਦਾ ਦੇ ਉਚਾਰਨ ਕਰਾਇਆ ਜਾਂਦਾ ਖੁਨਸ ਕੈ। ਖੁਨਸਾਇਨ ਤਾਜੀ, ਇੱਕ ਧਾਵਨ ਦੁਰ ਦੁਰਗਾ ਸਾਹਮਣੇ, ਜੋ ਭੁਖਿਆਏ ਪਾਜੀ, ਕਦੇ ਨ ਰੱਜੇ ਜੁਧ ਤੇ ਰੱਜ ਹੋਏ ਰਾਜੀ। ਰੱਜ ਪਾਠ ਕੱਸ ਕੇ, ਰੱਜ ਹੋਏ ਰਾਜੀ। ਬੱਜੇ ਸੰਗਲੀ ਆਲੇ, ਸੰਗਲੀ ਆਲੇ ਪਾਠ ਇਕੱਠਾ ਹੈ। ਸੰਗਰ ਡੋਹਰੇ ਡਹੇ ਜੋ ਖੇਤ ਜਟਾਲੇ, ਹਾਠਾਂ ਜੋੜ ਕੈ, ਨੇਜੇ ਬੰਬਲੀ ਆਲੇ ਦਿਸਣ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ, ਨਾਵਣ ਪਾਠ ਭਾਰਾ ਉਚਾਰਨ ਕਰਨਾ। ਪੌੜੀ ਦੁਰਗਾ ਅਤੈ ਦਾਨਵੀ ਸੂਰ ਹੋਈਆਂ ਕੰਗਾਂ, ਵਾ ਵਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾਂ, ਧੂਹੇ ਕਿਰਪਾਨਾਂ ਤਿੱਖੀਆਂ ਵੱਡ ਲਾਹਣ ਅੰਗਾਂ, ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ ਨਿਹੰਗਾਂ। ਪੌੜੀ ਓਰੜ ਫੌਜਾਂ ਆਈਆਂ ਵੀਰ ਚੜ੍ਹੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ, ਕੜਕ ਉੱਠੇ ਰਣ ਮੱਚਿਆ ਵੱਡੇ ਹੰਕਾਰੀ। ਸਿਰ ਤੜ ਬਾਹਾਂ, ਸਿਰ ਧੜ ਬਾਹਾਂ ਗਨਲੇ, ਗਨ ਗੱਗਾ ਤੇ ਨੰਨਾ ਲੱਲੇ ਲਾ ਗਨਲੇ। ਫੁੱਲ ਜੇ ਹੈ ਬਾੜੀ ਜਾਪੇ ਕੱਟੇ ਬਾਡੀਆਂ, ਰੁੱਖ ਚੰਦਨ ਆਰੀ, ਦੋਹਾਂ ਕੰਧਾਰਾਂ ਮੋਹਿ ਜੁੜੇ, ਜਾਂ ਸੱਟ ਪਈ ਖਰਵਾਰ ਕਉ। ਕਉ ਪਾਠ ਭਾਰਾ ਹੈ, ਅਧਕ ਦੇ ਨਾਲ ਉਚਾਰਨ ਹੋਵੇਗਾ। ਤੱਕ ਤੱਕ ਕੈਬਰ ਦੁਰਗ ਸਾਹ, ਤੱਕ ਮਾਰੇ ਭਲੇ ਜੁਝਾਰ ਕਉ, ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕਉ। ਸੋਹਣ ਸੰਜਾ ਬਾਗੜਾ ਰਣ ਜਣ ਲੱਗੇ ਫੁੱਲ ਅਨਾਰ ਕਉ, ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਰਵਾਰ ਕਉ। ਏਦੂ ਪਾਰੋ ਓਤ ਪਾਰ ਹਰਨਾਕਸ ਕਈ ਹਜ਼ਾਰ ਕਉ, ਜਿਨ ਇੱਕਾ ਰਹੀ ਕੰਧਾਰ ਕਉ, ਸਦ ਰਹਿਮਤ ਤੇਰੇ ਵਾਰ ਕਉ। ਪੌੜੀ ਦੋਹਾਂ ਕੰਧਾਰਾ ਮੋਹਿ ਜੁੜੇ ਸਟ ਪਈ ਜਮਧਾਨ ਕਉ, ਤਦ ਖਿੰਗ, ਖੱਖੇ ਸਿਹਾਰੀ ਉੱਤੇ ਟਿੱਪੀ ਖਿੰਗ, ਤਦ ਖਿੰਗ ਨਸੁੰਭ ਨਚਾਇਆ ਡਾਲ ਉਪਰ ਬਰਗਸਥਾਨ, ਇਕੱਠਾ ਪਾਠ ਹੈ, ਬਰਗਸਤਾਨ ਕਉ ਫੜੀ ਬਿਲੰਦ ਮੰਗਾਏ ਉਸ, ਮੰਗਾਏ ਉਸ, ਮੰਗਾਏ ਉਸ ਫੁਰਮਾਇਸ਼ ਕਰ ਮੁਲਤਾਨ ਕਉ, ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਘਾਣ ਕਉ, ਅੱਗੇ ਤੇਗ ਵਗਾਈ ਦੁਰਗ ਸਾਹ ਬੜ ਸੁੰਮਣ ਬਹੀ ਪਲਾਨ ਕਉ, ਰੜਕੀ ਜਾਏ ਕੈ ਧਰਤ ਕਉ, ਵੱਡ ਪਾਖਰ ਵੱਡ ਕਿਕਾਨ ਕਉ, ਵੀਰ ਪਲਾਣੋ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕਉ, ਸਾਬਾਸ ਸਲੋਣੇ ਖਾਨ ਕਉ, ਸਦਾ ਸਾਬਾਸ ਤੇਰੇ ਜਾਂ ਤਾਣ ਕਉ, ਤਾਰੀਫਾਂ ਤਾਰੀਫਾਂ ਪਾਨ ਚਬਾਣ ਕਉ, ਸਦ ਰਹਿਮਤ ਕੈਫਾਂ ਖਾਨ ਕਉ। ਪੌੜੀ। ਦੁਰਗਾ ਤੈ ਦਾਨਵੀ ਗਹਿ ਸੰਗਰ ਕੱਥੇ, ਓਰੜ ਉੱਠੇ ਸੂਰਮੇ ਆ ਡਾਹੇ ਮੱਥੇ, ਕੱਟ ਤੁਫੰਗੀ ਕੈਬਰੀ ਦਲ ਗਾਹੇ ਨਿਕੱਥੇ, ਦੇਖਣ ਜੰਗ ਫਰੇਸ਼ਤੇ ਅਸਮਾਨੋਂ ਲੱਥੇ। ਪੌੜੀ। ਦੋਹਾਂ ਕੰਧਾਰਾ ਮੋਹਿ ਜੁੜੇ ਦਲ ਘੁਰੇ ਨਿਗਾਰੇ, ਓਰੜ ਆਏ ਸੂਰਮੇ ਸਿਰਦਾਰ ਰਣਿਆਰੇ, ਲੈ ਕੈ ਤੇਗਾਂ ਬਰਛੀਆਂ ਹਥਿਆਰ ਉਭਾਰੇ, ਟੋਪ ਪਟੇਲਾ ਪਾਖਰਾਂ ਗਲ ਸੰਜ ਸਵਾਰੇ, ਲੈ ਕੇ ਬਰਛੀ ਦੁਰਗ ਸਾਹ ਬਹੁ ਦਾਨਵ ਮਾਰੇ, ਚੜੇ ਰਥੀ ਗੱਜ ਘੋੜਈ, ਘੋੜਈ ਇਸ ਤਰ੍ਹਾਂ ਉਚਾਰਨ ਕਰਨਾ, ਘੱਗੇ ਨੂੰ ਹੋੜਾ, ਰਾੜੇ ਨੂੰ ਸਿਹਾਰੀ, ਈੜੀ ਬਿਹਾਰੀ, ਰਾੜੇ ਨੂੰ ਸਿਹਾਰੀ ਵੀ ਉਚਾਰਨ ਹੋਣੀ ਹੈ। ਘੋੜੇਈ ਘੋੜੇਈ ਮਾਰ ਭੋਏ ਤੇ ਡਾਰੇ, ਜਾਣ ਹਲਵਾਈ ਸੀਖ ਨਾਲ ਵਿਨ ਚੜ ਵੜੇ ਉਤਾਰੇ। ਪੌੜੀ। ਦੋਹਾਂ ਕੰਧਾਰਾ ਮੋਹਿ ਜੁੜੇ ਨਾਲ ਧੌਸਾ ਭਾਰੀ, ਲਈ ਭਗਉਤੀ ਦੁਰਗ ਸਾਹ ਵਾਰ ਜਾਗਣ ਭਾਰੀ, ਲਾਈ ਰਾਜੇ ਸੁੰਭ ਨੂੰ ਰਤ ਪੀਐ ਪਿਆਰੀ, ਸੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ, ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੁਧਾਰੀ, ਜਾਣ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੈਨ ਪਾਠ ਜਿਹੜਾ ਇਹ ਸੰਗਤ ਜੀ ਭਾਰਾ ਹੈ, ਥੱਲੇ ਹਾਹਾ ਲੱਗਾ ਪੈਨ, ਪੈਨ ਸੂਹੀ ਸਾਰੀ। ਪੌੜੀ। ਦੁਰਗਾ ਤੇ ਦਾਨਵੀ ਭੇੜ ਪਿਆ ਸਬਾਹੀ, ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਭਨੀ ਬਾਹੀ, ਸੋਂਭਨ ਸੋਂਭ ਸੰਘਾਰਿਆ ਵਥ ਜਿਹੇ ਸਾਹੀ, ਫੌਜਾਂ ਰਾਗਸਿਆਰੀਆਂ, ਇਕੱਠਾ ਪਾਠ ਹੈ, ਰਾਗਸਿਆਰੀਆਂ ਦੇਖ ਰੋਵਣ ਤਾਹੀ, ਮੋਹਿ ਕੜੂਚੀ, ਕੜੂਚੀ ਪਾਠ ਉਚਾਰਨ ਕਰਨਾ, ਘਾਹ ਦੇ ਛੜ ਘੋੜੇ ਰਾਹੀ, ਭੱਜਦੇ ਹੋਏ ਮਾਰੀਆਂ ਮੁੜ ਝਾਕਣ ਨਾਹੀ। ਪੌੜੀ। ਸੋਂਭਨ ਸੋਂਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜ ਅਬ ਖੇਖ ਨੂੰ, ਅਬ ਐੜਾ ਬੱਬਾ ਅਬ ਖੇਖ, ਖੇਖ ਨੂੰ ਸਿਰ ਪਰ ਛਤਰ ਫਿਰਾਇਆ, ਰਾਜ ਇੰਦਰ ਦੈ ਚੌਦਹ ਲੋਕਾਂ ਛਾਇਆ, ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ, ਸਭੇ ਪੌੜੀਆਂ ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਸੋ ਸੰਗਤ ਜੀ, ਚੰਡੀ ਦੀ ਵਾਰ ਦੀ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਚੱਲ ਰਹੀ ਹੈ ਤੇ ਨਾਲ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਵੀ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ ਸੰਥਿਆ ਲਾਈਵ ਕਰਾਈ ਜਾਂਦੀ ਹੈ YouTube ਦੇ ਉੱਤੇ। ਜਿੰਨੀਆਂ ਵੀ ਸੰਗਤਾਂ ਜੁੜੀਆਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।